ਯਾਰ ਰਾਹੁਲ ਐਂ ਕਿਵੇਂ ਕਰ ਸਕਦਾ? ਉਹ ਕਿਉਂ ਕਿਸੇ ਕੁੜੀ ਦੀ ਜ਼ਿੰਦਗੀ ਖਰਾਬ ਕਰ ਰਿਹਾ? ਨਾਲੇ ਉਹਨੂੰ ਕਿਹੜਾ ਪਹਿਲਾਂ ਕਿਸੇ ਨੇ ਕੋਈ ਧੋਖਾ ਦਿੱਤਾ ਹੋਇਆ ਕੁੜੀ ਨੇ, ਵੀ ਤਾਂਹੀਓ ਸ਼ਾਇਦ ਇਹ ਚੀਜ਼ ਕਰਨ ਲੱਗ ਗਿਆ ਹੋਵੇ। ਪਤਾ ਨਹੀਂ ਉਹ ਕੀ ਸਮਝ ਰਿਹਾ ਕੀ ਨਹੀਂ, ਪਰ ਐ ਨਹੀਂ ਮੈਂ ਕਿਸੇ ਦੀ ਜ਼ਿੰਦਗੀ ਖਰਾਬ ਕਰਨ ਦਿੰਦੀ। ਮੇਰੀ ਤਾਂ ਜਿਹੜੀ ਹੋਣੀ ਸੀ ਹੋ ਗਈ, ਪਰ ਐਂ ਕਿਉਂ ਕਿਸੇ ਨੂੰ ਕੁਛ ਕਹਿਣਾ ਯਾਰ, ਅਗਲੇ ਦੀ ਵੀ ਇੱਜ਼ਤ ਹੁੰਦੀ ਹੈ। ਇਹ ਤਾਂ ਇੱਜ਼ਤ ਸਾਰਿਆਂ ਦੀ ਮਿੱਟੀ 'ਚ ਰੋਲ ਕੇ ਰੱਖ ਦੂਗਾ। ਕਿਹਦਾ ਫੋਨ ਆ ਗਿਆ? ਇਹ ਹੁਣ ਕੀ ਕਹਿੰਦੇ ਨੇ? ਸ਼ਾਇਦ ਸੀਰਤ ਲਈ ਫੋਨ ਆਇਆ ਹੋਣਾ। ਹੈਲੋ।
ਹੈਲੋ।
ਹਾਂਜੀ ਦੀਦੀ।
ਹਾਂ ਪ੍ਰੀਤ, ਕਿਵੇਂ ਆ ਤੂੰ? ਠੀਕ ਆ?
ਹਾਂਜੀ ਮੈਂ ਵਧੀਆ, ਤੇ ਸੀਰਤ ਕਿਵੇਂ ਮੇਰੀ?
ਹਾਂ, ਸੀਰਤ ਤਾਂ ਤੇਰੀ ਠੀਕ ਆ। ਤੇ ਮੈਂ ਨਾ ਤੈਨੂੰ ਐਂ ਕਹਿੰਦੀ ਸੀ, ਧਿਆਨ ਨਾਲ ਗੱਲ ਸੁਣ ਮੇਰੀ।
ਹਾਂ, ਕੀ ਹੋ ਗਿਆ? ਠੀਕ ਤਾਂ ਹੈ ਸਾਰਾ ਕੁਛ?
ਠੀਕ ਤਾਂ ਹੈ ਨਾ, ਤੇ ਗੁੜੀਆ ਨੂੰ ਨਾ ਬੁਖਾਰ ਹੋ ਗਿਆ ਸੀਗਾ ਤੇ।
ਪਰ ਕਿਵੇਂ, ਕੀ ਹੋਇਆ? ਠੀਕ ਹੈ ਸੀਰਤ?
ਓਹੋ, ਤੈਨੂੰ ਪਤਾ ਤਾਂ ਹੈਗਾ ਹੁਣ ਆਹ ਠੰਡ ਕਿੰਨੀ ਸੀ, ਠੰਡ ਠੁੰਡ ਲੱਗ ਗਈ ਹੋਣੀ ਆ ਕਿਸੇ ਪਾਸਿਓਂ ਜਵਾਕ ਨੂੰ।
ਤੁਸੀਂ ਨੇ ਫਿਰ ਧਿਆਨ ਰੱਖਣਾ ਸੀ ਨਾ, ਜੇ ਤੁਹਾਡੇ ਤੋਂ ਨਹੀਂ ਰੱਖਿਆ ਜਾਂਦਾ ਮੈਂ ਤੁਹਾਨੂੰ ਆਖਿਆ ਸੀ ਮੈਂ ਆ ਕੇ ਲੈ ਜਾਣੀ ਹੈਗੀ। ਐਵੇਂ ਥੋੜ੍ਹਾ ਹੁੰਦਾ, ਮੇਰੀ ਸੀਰਤ ਨੂੰ ਜੇ ਕੁਛ ਹੋ ਗਿਆ ਫਿਰ?
ਓਹੋ, ਉਹਨੂੰ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ ਤੂੰ। ਮੈਂ ਨਾ ਬੁਖਾਰ ਚੜਦਾ ਸੀ ਉਹਨੂੰ, ਮੈਂ ਡਾਕਟਰ ਦੇ ਲੈ ਗਈ, ਡਾਕਟਰ ਕਹਿੰਦਾ ਵੀ ਦਾਖਲ ਕਰਨੀ ਪਊਗੀ। ਤੇ ਹੁਣ ਡਾਕਟਰ ਦੀਆਂ ਤੈਨੂੰ ਪਤਾ ਹੀ ਆ ਵੀ ਮੂੰਹ ਕਿੰਨੇ ਅੱਡੇ ਹੁੰਦੇ ਨੇ। ਮੈਨੂੰ ਨਾ ਪੈਸਿਆਂ ਦੀ ਲੋੜ ਆ, ਤੇ ਹੁਣ ਮੈਨੂੰ ਥੋੜੇ ਜਿਹੇ ਪੈਸੇ ਦੇ ਦੀ।
ਕੋਈ ਗੱਲ ਨਹੀਂ, ਪੈਸੇ ਤਾਂ ਮੈਂ ਤੁਹਾਨੂੰ ਦੇ ਦੂੰਗੀ, ਪਰ ਮੈਂ ਆਪ ਫੜਾ ਕੇ ਜਾਊਂਗੀ। ਨਾਲੇ ਮੈਂ ਸੀਰਤ ਨੂੰ ਦੇਖ ਕੇ ਜਾਊਂਗੀ ਸੀਰਤ ਕਿਵੇਂ ਆ ਕਿਵੇਂ ਨਹੀਂ। ਮੇਰਾ ਵੀ ਬਹੁਤ ਜੀ ਕਰਦਾ ਆਪਦੀ ਬੱਚੀ ਨੂੰ ਮਿਲਣ ਨੂੰ, ਤੁਸੀਂ ਤਾਂ ਕਦੇ ਮਿਲਣ ਲਈ ਕਹਿੰਦੇ ਨਹੀਂ ਹੈਗੇ। ਮੈਂ ਤੁਹਾਨੂੰ ਜਿੰਨੇ ਤੁਹਾਨੂੰ ਪੈਸੇ ਚਾਹੀਦੇ ਨਾ, ਮੈਂ ਤੁਹਾਨੂੰ ਓਨੇ ਪੈਸੇ ਫੜਾ ਦੂੰ, ਪਰ ਇੱਕ ਸ਼ਰਤ ਤੇ, ਜੇ ਸੀਰਤ ਨੂੰ ਤੁਸੀਂ ਮੈਨੂੰ ਮਿਲਣ ਦਿਓਗੇ।
ਹਾਂ ਹਾਂ, ਕੋਈ ਨਾ, ਤੂੰ ਫਿਕਰ ਨਾ ਕਰ। ਨਾਲੇ ਤੂੰ ਸੀਰਤ ਨੂੰ ਦੇਖ ਜੀ, ਤੇ ਤੈਨੂੰ ਪਤਾ ਵੀ ਫਿਰ ਨਾ ਜੇ ਆਪਾਂ ਇੱਕ ਦੂਜੇ ਦੇ ਕੋਲੇ ਬੱਚੇ ਨੂੰ ਕਰਦੇ ਆ, ਉਹਨੂੰ ਇਨਫੈਕਸ਼ਨ ਹੋ ਜਾਂਦੀ ਆ। ਡਾਕਟਰਾਂ ਨੇ ਕਿਹਾ ਹੋਇਆ ਵੀ ਕਿਸੇ ਕੋਲੇ ਬੱਚਾ ਕਰਨਾ ਨਹੀਂ ਹੈਗਾ।
ਕਿਸੇ ਕੋਲ ਦਾ ਕੀ ਮਤਲਬ ਆ? ਮੈਂ ਬੱਚੇ ਦੀ ਮਾਂ ਗੀ, ਮੇਰੇ ਕੋਲ ਨਹੀਂ ਲੱਗੂ ਹੋਰ ਕਿਹਦੇ ਕੋਲ ਲੱਗੂ? ਨਾਲੇ ਮਾਂ ਕੋਲ ਆ ਕੇ ਤਾਂ ਬੱਚਾ ਆਟੋਮੈਟਿਕ ਹੀ ਠੀਕ ਹੋ ਜਾਂਦਾ।
ਕਮਲੀਏ, ਤੈਨੂੰ ਪਤਾ ਨਾ ਤੂੰ ਮਾਂ ਗੀ, ਹੋਰ ਕਿਸੇ ਨੂੰ ਥੋੜੀ ਪਤਾ। ਹੁਣ ਡਾਕਟਰਾਂ ਦਾ ਪਰਹੇਜ਼ ਕਰਨ ਨੂੰ ਕਿਹਾ ਹੋਇਆਗਾ।
ਪਰ ਤੁਹਾਨੂੰ ਤਾਂ ਪਤਾ ਨਾ ਵੀ ਮੈਂ ਉਹਦੀ ਮਾਂ ਗੀ, ਤੁਸੀਂ ਥੋੜ੍ਹਾ ਮੈਨੂੰ ਉਹ ਤੋਂ ਦੂਰ ਰੱਖ ਸਕਦੇ ਹੋਗੇ। ਐ ਨਹੀਂ ਹੁੰਦਾ ਹੁੰਦਾ, ਮੈਂ ਆਪਦੀ ਸੀਰਤ ਨੂੰ ਨਾ ਆਪਣੇ ਕੋਲ ਰੱਖੂੰਗੀ। ਮੈਂ ਤੁਹਾਡੇ ਕੋਲ ਆ ਰਹੀ, ਮੈਨੂੰ ਐਡਰੈਸ ਦੱਸੋ ਕਿੱਥੇ ਆਉਣਾ ਮੈਂ।
ਚੱਲ ਠੀਕ ਆ, ਠੀਕ ਆ, ਮੈਂ ਤੈਨੂੰ ਨਾ ਤੇਰੇ ਫੋਨ ਤੇ ਹੀ ਸੈਂਡ ਕਰ ਦੇਣੀ ਆ ਐਡਰੈਸ, ਦੇਖ ਕੇ ਤੇ ਕੱਲੀ ਆਈ, ਨਾਲ ਕੋਈ ਹੋਰ ਨਹੀਂ ਹੋਣਾ ਚਾਹੀਦਾ।
ਕੋਈ ਗੱਲ ਨਹੀਂ, ਮੈਂ ਇਕੱਲੀ ਹੀ ਆਉਂਗੀ, ਮੈਨੂੰ ਦੱਸ ਦਿਓ ਪਰ ਕਿੱਥੇ ਹੈ।
ਹਾਂ, ਤੇ ਨਾਲ ਮੈਨੂੰ ਪੈਸਿਆਂ ਦਾ ਇੰਤਜ਼ਾਮ ਜ਼ਰੂਰ ਕਰਕੇ ਲੈ ਕੇ ਆਈ।
ਕੋਈ ਗੱਲ ਨਹੀਂ, ਪੈਸੇ ਵੀ ਮਿਲ ਜਾਣਗੇ। ਮੇਰੀ ਧੀ ਦੇ ਉੱਪਰ ਦੀ ਨਹੀਂ ਮੈਨੂੰ ਕੁਛ ਵੀ ਹੈਗਾ। ਮੈਂ ਤੁਹਾਨੂੰ ਜਿੰਨੇ ਤੁਹਾਨੂੰ ਪੈਸੇ ਚਾਹੀਦੇ ਆ ਨਾ, ਮੈਂ ਉਹਦੇ ਇਲਾਜ ਲਈ ਦਊਂਗੀ।
ਹਾਂ ਹਾਂ, ਚੱਲ ਠੀਕ ਆ, ਪਹੁੰਚ ਜੀ ਫਿਰ ਟਾਈਮ ਨਾਲ।
ਕੋਈ ਗੱਲ ਨਹੀਂ।
ਠੀਕ ਆ, ਓਕੇ।
ਯਾਰ ਸੀਰਤ ਨੂੰ ਹੈ ਕਿਵੇਂ? ਪੱਕਾ ਉਹਨਾਂ ਨੇ ਧਿਆਨ ਨਹੀਂ ਦਿੱਤਾ ਹੋਣਾ, ਆਪਦੇ ਦੇ ਉੱਤੇ ਧਿਆਨ ਹੋਣਾ ਉਹਨਾਂ ਦਾ। ਐ ਹੋਣਾ ਨਾ ਉਹਨਾਂ ਨੂੰ ਵੀ ਕਿਸੇ ਦੀ ਕੁੜੀ ਹੈ, ਸਾਨੂੰ ਕੀ ਲੋੜ ਹੈ ਇਹਨੂੰ ਪਾਲਣ ਦੀ। ਸਾਰੇ ਹੀ ਕਰਦੇ ਹੁੰਦੇ ਨੇ ਮਤਰੇਏ ਤਾਂ ਸੰਪਦੀ ਮਤਰੇਏ ਹੀ ਹੁੰਦੇ ਨੇ। ਮੇਰੀ ਧੀ ਮੈਂ ਗਲਤ ਹੱਥਾਂ 'ਚ ਤਾਂ ਨਹੀਂ ਦੇਤੀ। ਪਰ ਹੁਣ ਉਹਨਾਂ ਨੂੰ ਪੈਸੇ ਚਾਹੀਦੇ ਨੇ। ਪੈਸੇ ਤਾਂ ਚੱਲ ਕੋਈ ਨਾ, ਮੈਂ ਕਿਤੋਂ ਨਾ ਕਿਤੋਂ ਕਰ ਲੂੰਗੀ, ਪਰ ਪਹਿਲਾਂ ਮੈਂ ਸੀਰਤ ਨੂੰ ਮਿਲ ਕੇ ਆਵਾਂ। ਪੈਸੇ ਤਾਂ ਮਿਲ ਗਏ, ਪਰ ਹੁਣ ਵੀਰੇ ਨੂੰ ਕੀ ਕਹੂੰਗੀ ਵੀ ਇਹ ਪੈਸੇ ਮੈਂ ਚੱਕਿਆ। ਕੋਈ ਨਾ, ਵੀਰੇ ਨੂੰ ਤਾਂ ਕਹਿ ਦੂੰ ਮੈਨੂੰ ਨਹੀਂ ਪਤਾ ਇੱਥੇ ਉਹਨੇ। ਤੇ ਹੁਣ ਉਹਨਾਂ ਨਾਲ ਮੈਂ ਗੱਲ ਪੱਕੀ ਕਰਦੀ ਹਾਂ ਵੀ ਜੇ ਮੇਰੀ ਕੁੜੀ ਨੂੰ ਕੁਛ ਹੋ ਗਿਆ ਨਾ, ਛੱਡਣਾ ਮੈਂ ਤੁਹਾਨੂੰ ਵੀ ਨਹੀਂ। ਜਿੰਨੇ ਪੈਸੇ ਚਾਹੀਦੇ ਸਭ ਕੁਛ ਦੇਣ ਲਈ ਤਿਆਰ ਹਾਂ, ਕਿਉਂਕਿ ਮੇਰੀ ਧੀ ਉੱਪਰ ਦੀ ਮੇਰੇ ਲਈ ਕੀ ਹੈਗਾ। ਆਖਰ ਨੂੰ 9 ਮਹੀਨੇ ਮੈਂ ਉਹਦੀ ਕੁੱਖ 'ਚ ਰੱਖਿਆ ਹੈਗਾ, ਹੈ ਕਿ ਮੈਂ ਮੇਰੀ ਧੀ ਨੂੰ ਕੁਛ ਹੋ ਜਾਊਗਾ ਨਾ। ਇਹ ਤਾਂ ਸਾਰੀ ਗੱਲ ਉਹਨਾਂ ਨਾਲ ਮੈਂ ਕਰਕੇ ਆਊਂ ਵੀ ਦੇਖੋ, ਜੇ ਮੇਰੀ ਕੁੜੀ ਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਨਾ, ਮੈਨੂੰ ਸਿਰਫ ਇੱਕ ਫੋਨ ਕਰ ਦਿਓ ਤੇ ਤੁਹਾਡੇ ਕੋਲ ਮੈਂ ਤੁਹਾਨੂੰ ਸਾਰਾ ਕੁਛ ਦਊਂਗੀ। ਪਰ ਐਂ ਥੋੜ੍ਹਾ ਵੀ ਮੇਰੀ ਧੀ ਨੂੰ ਤਾਂ ਦੱਸ ਬਿਮਾਰ ਹੋ ਰਹੀ ਹੈ, ਉਹ ਧਿਆਨ ਹੀ ਨਹੀਂ ਰੱਖਦੇ ਹੈਗੇ। ਕੋਈ ਗੱਲ ਨਹੀਂ, ਮੈਂ ਨਾ ਹੁਣ ਫਟਾਫਟ ਮਿਲ ਕੇ ਆਵਾਂ ਉਹਨਾਂ ਨੂੰ, ਕਿਤੇ ਮੇਰੀ ਧੀ ਨੂੰ ਕੁਛ ਹੋ ਨਾ ਜਾਵੇ। ਹਾਂ, ਫੋਨ ਵੀ ਲੈ ਚੱਲਦੀ ਹਾਂ ਤੇ ਜਾਂਦੀ ਹਾਂ। ਪਤਾ ਨਹੀਂ ਹੈਗਾ ਇੱਥੇ ਘਰ ਕਿੱਥੇ ਹੋਊਗਾ ਹੁਣ ਕਿਹਨੂੰ। ਚਲਾ ਬੇਬਿਆਂ ਬੈਠੇ ਨੇ, ਇਹਨਾਂ ਨੂੰ ਪੁੱਛਦੀ ਹਾਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਇੱਥੇ ਕੈਲੇ ਕਾ ਘਰ ਕਿੱਥੇ ਹੈ ਜੀ?
ਆ ਪੁੱਤ, ਬਸ ਇੱਥੋਂ ਆਏ ਲੰਘ ਜਾ, ਐ ਮੋੜ ਮੁੜ ਕੇ ਆ।
ਹਾਂਜੀ, ਆ ਮੂਰ।
ਹਾਂ, ਬਸ ਆ ਮੋੜ ਮੁੜ ਕੇ ਆ।
ਓਕੇ, ਨਾਲ ਹੀ ਹੈ ਘਰ?
ਹਾਂ, ਨਾਲ ਲੱਗਦਾ ਹੀ ਹੈ।
ਠੀਕ ਹੈ ਜੀ, ਧੰਨਵਾਦ ਆਂਟੀ।
ਤੂੰ ਇੱਥੇ ਭਾਈ ਕੁੜੀਏ?
ਚਾਚਾ, ਤੂੰ ਇੱਥੇ ਕਿਵੇਂ?
ਮੈਂ ਤਾਂ ਭਾਈ ਇੱਥੇ ਉਹ ਕਿਰਨਾਂ ਨਾਲ ਆਇਆ ਸੀ।
ਕਿਰਨਾਂ ਨਾਲ ਕਿਵੇਂ?
ਬਸ
ਮਤਲਬ ਤੁਸੀਂ ਦੋਨੋਂ ਗੇਮ ਦੇ ਵਿੱਚ ਰਲੇ ਮਿਲੇ ਹੋ ਹਨਾ?
ਉਹ ਨਹੀਂ ਭਾਈ, ਗੇਮ ਵਾਲੀ ਕਿਹੜੀ ਗੱਲ ਐ ਇਹ ਚ? ਇਹ ਤਾਂ ਮੈਂ ਤਾਂ ਤੇਰੀ ਜ਼ਿੰਦਗੀ ਖਰਾਬ ਹੋਣ ਤੋਂ ਬਚਾਈ ਐ।
ਖਰਾਬ ਹੋਣ ਤੋਂ ਕਿ ਬਰਬਾਦ ਕਰਨ ਚ ਹਿੱਸਾ ਤੇ ਤੁਹਾਡਾ?
ਉਹ ਭਾਈ ਮੇਰੀ ਗੱਲ ਸੁਣ, ਬਰਬਾਦ ਕਰਨ ਚ ਕੀ ਹਿੱਸਾ ਸੀ ਹੈ? ਜੇ ਤੇਰੇ ਘਰਦਿਆਂ ਨੂੰ ਪਤਾ ਲੱਗ ਜਾਂਦਾ, ਤੈਨੂੰ ਵੱਢ ਟੁੱਕ ਕਰਕੇ ਉਰਾਂ ਪਰਾਂ ਡੇਗ ਦਿੰਦੇ। ਮੈਂ ਤਾਂ ਸਮਕਾ ਤੇਰੀ ਇੱਜ਼ਤ ਬਚਾਈ ਐ।
ਫਿਰ ਤੁਹਾਡਾ ਕਿਰਨਾਂ ਨਾਲ ਕੀ ਰਿਸ਼ਤਾ, ਪਹਿਲਾਂ ਮੈਨੂੰ ਇਹ ਦੱਸੋ।
ਭਾਈ
ਤੁਸੀਂ ਕਿਰਨਾਂ ਨਾਲ ਕਿਵੇਂ ਇੱਥੇ?
ਭਾਈ ਰਿਸ਼ਤਾ ਕੋਈ ਹੈ ਨਹੀਂ, ਦੇਖ ਮੈਂ ਵੀ ਇਕੱਲਾ ਹੀ ਸੀ, ਉਹ ਵੀ ਇਕੱਲੀ ਸੀ। ਮੈਂ ਕਿਹਾ ਨਾਲੇ ਅਸੀਂ ਜਵਾਕ ਪਾਲ ਲਾਂਗੇ, ਚੱਲ ਨਾਲੇ ਮੇਰੀ ਰੋਟੀ ਪੱਕਦੀ ਹੋ ਜੂਗੀ। ਚੱਲ ਜੇ ਆਏ ਗਈ ਭਾਈ ਆ ਜਾ, ਚਾਹ ਪੀ ਕੇ ਵਗ ਜਾ।
ਆਪਦਾ ਤਾਂ ਸੋਚ ਲਿਆ, ਪਰ ਕਿਸੇ ਬਗਾਨੀ ਧੀ ਦਾ ਨਹੀਂ ਨਾ ਤੁਸੀਂ ਨੇ ਸੋਚਿਆ ਹੈਗਾ ਵੀ ਹਾਂ ਉਹ ਕੀ ਕਰੂਗੀ। ਮੇਰੇ ਖੁਦ ਦੀਆਂ ਸ਼ਿਕਾਇਤਾਂ ਤੁਸੀਂ ਘਰ ਦੇ ਵਿੱਚ ਲਾਉਂਦੇ ਲਾਉਂਦੇ ਮੇਰੀ ਜ਼ਿੰਦਗੀ ਇੱਥੇ ਤੱਕ ਬਰਬਾਦ ਕਰਤੀ ਤੁਹਾਨੇ।
ਉਹ ਭਾਈ ਜ਼ਿੰਦਗੀ ਬਰਬਾਦ ਕਰਨ ਵਾਲੀ ਕਿਹੜੀ ਗੱਲ ਹੈ? ਹੈ ਦੇਖ ਤੂੰ ਤਾਂ ਉਹੀ ਹੋਰੇ ਲੈ ਕੇ ਬੈਠ ਗਈ। ਆ ਜਾ ਆ ਜਾ, ਤੈਨੂੰ ਅੰਦਰ ਬੈਠ ਕੇ ਸਮਝਾਉਂਦੇ ਆ।
ਕਿਉਂ ਹੋਰੇ ਲੈ ਕੇ ਬੈਠ ਗਈ? ਪਹਿਲਾਂ ਤਾਂ ਤੁਸੀਂ ਮੈਨੂੰ ਐ ਦੱਸੋ, ਮੇਰੀ ਭਾਬੀ ਕੋਲ ਤੁਸੀਂ ਸ਼ਿਕਾਇਤਾਂ ਲੈ ਕੇ ਜਾਂਦੇ ਸੀ ਵੀ ਕਿਸੇ ਕਦੇ ਕਿਹੜੇ ਮੁੰਡੇ ਨਾਲ ਬੈਠ ਕੇ ਜਾਂਦੇ, ਕਦੇ ਕਿਹੜੇ ਨਾਲ। ਕੀ ਗੱਲ, ਸ਼ਿਕਾਇਤਾਂ ਲਾ ਲਾ ਕੇ ਤਾਂ ਆਪ ਤਾਂ ਤੁਸੀਂ ਸੱਚੇ ਬਣ ਗਏ, ਮੈਨੂੰ ਮੇਰੇ ਘਰ ਦੇ ਸਾਹਮਣੇ ਮਾੜੀ ਕਰਤਾ।
ਚੱਲ ਕੋਈ ਨਾ ਭਾਈ, ਸਾਰੀਆਂ ਗੱਲਾਂ ਗਲੀ 'ਚ ਨਹੀਂ ਕਰਨੀਆਂ, ਆ ਜਾ ਅੰਦਰ ਆ ਜਾ।
ਹੁਣ ਤਾਂ ਤੁਹਾਨੂੰ ਡਰ ਹੋਣਾ ਹੀ ਆ ਗਲੀ ਦਾ।
ਸੁਣਾ ਜੰਟਿਆ, ਤੂੰ ਤਾਂ ਕਸੂਤਾ ਫਸ ਗਿਆ ਯਾਰ, ਇਹਨੂੰ ਤਾਂ ਸਾਰਾ ਪਤਾ ਲੱਗ ਗਿਆ, ਕਿਤੇ ਉਹੀ ਨਾ ਕੇਸ ਕੂਸ ਪਵਾ ਦੇ ਕੋਈ। ਚੱਲ ਤੂੰ ਤਾਂ ਪਹਿਲਾਂ ਵੀ ਲੰਡਾ ਚਿੜਾ ਸੀ, ਹੁਣ ਵੀ ਲੰਡਾ ਚਿੜਾ, ਦੇਖੀ ਜਾਊਗੀ, ਨਿਕਲ ਜਾਂਗੇ ਫਿਰ, ਹੋਰ ਕੀ ਹੈ।
ਲੈ ਨੀ ਆਹ ਤੁਰੀ ਆਉਂਦੀ ਆ।
ਵਾਹ ਦੀਦੀ ਵਾਹ, ਚੰਗੀ ਤੁਸੀਂ ਗੇਮ ਖੇਡੀ ਹੈ ਮੇਰੇ ਨਾਲ।
ਕੀ ਹੋ ਗਿਆ? ਬੈਠ ਤਾਂ ਜਾ ਤੂੰ, ਮੇਰੀ ਗੱਲ ਸੁਣ, ਬੈਠ ਕੇ ਗੱਲ ਕਰ ਮੇਰੇ ਨਾਲ।
ਬੈਠਣ ਦਾ ਕੀ ਮਤਲਬ ਆ? ਪਹਿਲਾਂ ਮੈਨੂੰ ਐ ਦੱਸੋ, ਆ ਕੈਲਾ ਇੱਥੇ ਕਿਵੇਂ ਆਇਆਗਾ?
ਨਹੀਂ ਇੱਥੇ ਸਾਡੇ ਆਂਢੀ ਗੁਆਂਢੀ ਨੇ, ਤੈਨੂੰ ਨਹੀਂ ਪਤਾ ਹੈਗਾ, ਅਗਲੇ ਕਹਿਣਗੇ ਪਤਾ ਨਹੀਂ ਕੀ ਗੱਲ ਆ, ਰੌਲਾ ਨਾ ਪਾ, ਤੂੰ ਬੈਠ ਤਾਂ ਜਾ।
ਆਂਢੀਆਂ ਗੁਆਂਢੀਆਂ ਦਾ ਮੈਨੂੰ ਨਹੀਂ ਪਤਾ, ਪਹਿਲਾਂ ਮੈਨੂੰ ਤੁਸੀਂ ਐ ਦੱਸੋ ਇੱਥੇ ਕੈਲਾ ਕਿਵੇਂ ਆਇਆਗਾ ਘਰੇ?
ਕਿਹੜਾ ਕੈਲਾ?
ਕਿਹੜਾ ਕੈਲਾ ਹੈ? ਉਹ ਜਿਹੜਾ ਹੁਣ ਬਾਹਰ ਤੋਂ ਲੰਘਿਆਗਾ, ਬਾਹਰ ਗਿਆਗਾ।
ਨਹੀਂ ਉਹ ਸਾਡੇ ਨਹੀਂ ਘਰੇ ਆਇਆ, ਤੈਨੂੰ ਗਲੀ 'ਚ ਮਿਲਿਆ ਉਹ। ਤੈਨੂੰ ਪਤਾ ਤਾਂ ਹੈਗਾ ਇੱਧਰ ਉੱਧਰ ਫਿਰਦਾ ਰਹਿੰਦਾ ਹੋਣਾ, ਮੈਨੂੰ ਕੀ ਪਤਾ, ਮੈਨੂੰ ਕਿਹੜਾ ਉਹ ਦੱਸਦਾ ਵੀ ਮੈਂ।
ਮਤਲਬ ਤੇਰਾ ਕੋਈ ਰਿਸ਼ਤਾ ਹੈ ਨਹੀਂ ਉਹਦੇ ਨਾਲ?
ਨਹੀਂ ਭੈਣੇ, ਮੇਰਾ ਕੋਈ ਰਿਸ਼ਤਾ ਨਹੀਂ ਹੈਗਾ।
ਫਿਰ ਉਹ ਤਾਂ ਤੇਰੇ ਨਾਲ ਰਿਸ਼ਤਾ ਬਣਾ ਰਿਹਾ, ਤੁਹਾਡੇ ਤਾਂ ਆਪਸ ਚ ਬਿਆਨ ਹੀ ਨਹੀਂ ਮਿਲਦੇ ਹੈਗੇ। ਉਹ ਕੀ ਕਹਿ ਰਿਹਾ, ਤੂੰ ਕੀ ਕਹਿ ਰਹੀ ਹੈਗੀ?
ਕੀ ਕਹਿੰਦਾ ਉਹ?
ਪਹਿਲਾਂ ਮੇਰੀ ਕੁੜੀ ਫੜਾਓ ਮੈਨੂੰ, ਕੁੜੀ ਦੇ ਮੇਰੀ।
ਮੇਰੀ ਤਾਂ ਗੱਲ ਸੁਣ ਲਾ, ਫੜਾਉਣੀ ਆ ਮੈਂ।
ਤੈਨੂੰ ਪੈਸੇ ਚਾਹੀਦੇ ਸੀ ਨਾ, ਪੈਸੇ ਫੜ, ਪਰ ਮੈਨੂੰ ਮੇਰੀ ਕੁੜੀ,
ਮੇਰੀ ਤਾਂ ਗੱਲ ਸੁਣ ਲਾ ਪ੍ਰੀਤ, ਇੱਥੇ ਜਲੂਸ ਨਾ ਕੱਢ, ਦੇਖ।
ਮੈਨੂੰ ਮੇਰੀ ਕੁੜੀ ਦੇ।
ਲੈ ਫੜ, ਸੱਟ ਨਾ ਦਈ। ਦੇਖ ਲੈ ਨੀ, ਇੱਕ ਤਾਂ ਮੈਂ ਤੇਰੀ ਕੁੜੀ ਪਾਲਦੀ ਆ ਹੈ, ਇਹਨੂੰ ਮਾਂ ਵਾਲਾ ਪਿਆਰ ਦਿੰਨੀ ਆ, ਉੱਤੋਂ ਤੂੰ ਮੇਰੀ ਸਿਰ 'ਚ ਖੇਹ ਪਾਈ ਜਾਨੀ ਆਗੀ ਬੋਲ ਬੋਲ ਕੇ। ਆ ਦੇਖ ਲੈ ਇਹਨੂੰ ਬੁਖਾਰ ਕਿੰਨਾ ਚੜਿਆ ਪਿਆ, ਤਾਂ ਹੀ ਮੈਂ ਤੈਨੂੰ ਕਹਿੰਦੀ ਸੀ ਵੀ ਇਹਦਾ ਇਲਾਜ ਕਰਾਉਣਾ।
ਤੁਹਾਨੂੰ ਪਤਾ ਨਹੀਂ ਬੁਖਾਰ ਦਾ ਕਿਵੇਂ ਪਤਾ ਲੱਗਦਾ ਕਿਵੇਂ ਨਹੀਂ? ਕੁੜੀ ਤਾਂ ਬਿਲਕੁਲ ਠੀਕ ਹੈਗੀ।
ਨੀ ਲੈ ਹੁਣ ਇਹਦੇ ਬੁਖਾਰ ਅੰਦਰ ਹੋਣਾ ਭਾਈ, ਕੈ ਦਿਨ ਹੋ ਗਏ ਚੜਦੇ ਨੂੰ ਬੁਖਾਰ, ਡਾਕਟਰ ਕਹਿੰਦਾ ਸੀ, ਕਹਿੰਦਾ ਦਾਖਲ ਕਰਨੀ ਪਊ।
ਮਾਂ ਨੂੰ ਨਾ ਸਭ ਕੁਝ ਪਤਾ ਲੱਗ ਜਾਂਦਾ ਵੀ ਉਹਦੀ ਧੀ ਨੂੰ ਕੀ ਦੁੱਖ ਆ ਕੀ ਨਹੀਂ, ਪਰ ਮੈਨੂੰ ਲੱਗਦਾ ਨਾ ਤੂੰ ਸਿਰਫ ਪੈਸਿਆਂ ਦੀ ਲਾਲਚ ਨਾ, ਤੈਨੂੰ ਸਿਰਫ ਪੈਸਾ ਚਾਹੀਦਾ, ਤਾਂਹੀਓ ਤੂੰ ਪੈਸਿਆਂ ਕਰਕੇ ਮੇਰੀ ਧੀ ਨੂੰ ਬਿਮਾਰ ਕਰਤਾ ਨਾ ਮਿੰਟ 'ਚ।
ਨਹੀਂ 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 ਪ੍ਰੀਤ, ਮੇਰੀ ਤਾਂ ਗੱਲ ਸੁਣ ਲੈ ਤੂੰ।
ਖਬਰਦਾਰ!
ਦੇਖ, ਮੈਂ ਤਾਂ ਇਹਨੂੰ ਕਦੇ ਨਹੀਂ ਐ ਸੋਚਿਆ ਹੈਗਾ ਵੀ ਇਹਦੀ ਮਾਂ ਨਹੀਂ ਹੈਗੀ, ਮੈਂ ਤਾਂ ਇਹਨੂੰ ਮਾਂ ਬਣ ਕੇ ਹੀ ਪਾਲਦੀ ਆ। ਦੇਖ ਇਹਦੇ ਕਿੰਨੇ ਸੋਹਣੇ ਕੱਪੜੇ ਪਾਏ ਹੋਏ ਹੈਗੇ ਹੈ। ਅਸੀਂ ਤਾਂ ਆਪ ਆਪਦਾ ਪਤਾ ਨਹੀਂ ਕਿਵੇਂ ਸਾਰਦੇ ਆ ਕਿਵੇਂ ਨਾ, ਪਰ ਬੱਚੇ ਨੂੰ ਅਸੀਂ ਤੰਗ ਨਹੀਂ ਹੋਣ ਦਿੰਦੇ ਕਿਸੇ ਗੱਲੋਂ।
ਰਹਿਣ ਦੋ, ਰਹਿਣ ਦੋ, ਸਭ ਜਾਣਦੀ ਆ ਮੈਂ ਤੁਹਾਨੂੰ, ਠੀਕ ਆ? ਤੁਸੀਂ ਵੀ ਸਾਡੇ ਪਿੰਡੋਂ ਹੀ ਆਏ ਹੋਏ ਹੋ। ਨਾਲੇ ਪਹਿਲਾਂ ਮੈਨੂੰ ਐ ਦੱਸ ਦੇ, ਆ ਕੈਲੇ ਨਾਲ ਰਿਸ਼ਤਾ ਕੀ ਹੈ ਤੇਰਾ? ਪਤਾ ਤਾਂ ਲੱਗੇ ਮੈਨੂੰ ਵੀ ਕਿ ਮੈਨੂੰ ਹੀ ਤੁਸੀਂ ਬੇਵਕੂਫ ਬਣਾ ਰਹੇ ਹੋਗੇ।
ਨਹੀਂ ਨਹੀਂ, ਮੇਰਾ ਉਹਦੇ ਨਾਲ ਕੰਜਰ ਨਾਲ ਕੋਈ ਰਿਸ਼ਤਾ ਨਹੀਂ। ਤੈਨੂੰ ਪਤਾ ਤਾਂ ਹੈਗਾ ਉੱਥੇ ਨਹੀਂ ਉਹਨੇ ਮੇਰਾ ਖਹਿੜਾ ਛੱਡਿਆ, ਇੱਥੇ ਆ ਗਿਆ। ਭੈਣੇ ਕਹਿੰਦਾ ਵੀ ਤੂੰ ਮੈਨੂੰ ਦੱਸ, ਕਹਿੰਦਾ ਇਹ ਜਵਾਕ ਕਿੱਥੋਂ ਆਇਆ। ਮੈਂ ਤਾਂ ਸਗੋਂ ਉਹਦਾ ਮੂੰਹ ਬੰਦ ਕਰਦੀ ਸੀ।
ਤੁਸੀਂ ਦੋਨੋਂ ਰਲੇ ਮਿਲੇ ਹੋਗੇ, ਸਿਰਫ ਮੈਨੂੰ ਹੀ ਬੇਵਕੂਫ ਬਣਾ ਰਹੇ ਹੋ ਵੀ ਹਾਂ ਇਹਨੂੰ ਜਿੰਨਾ ਮਰਜ਼ੀ ਬੇਵਕੂਫ ਬਣਾ ਲਓ, ਇਹ ਤਾਂ ਬਣੀ ਜਾਊਗੀ, ਕਿਉਂਕਿ ਤੁਹਾਨੂੰ ਪਤਾ ਮੇਰੀ ਕਮਜ਼ੋਰੀ ਵੀ ਮੇਰੀ ਧੀ ਤੁਹਾਡੇ ਕੋਲ ਆ ਗਈ, ਇੱਕ ਮਜਬੂਰੀ ਦੇ ਵਿੱਚ ਮੈਂ ਤੁਹਾਡੇ ਕੋਲ ਛੱਡ ਰੱਖੀ ਆ।
ਨਹੀਂ ਨਹੀਂ ਪ੍ਰੀਤ, ਤੂੰ ਤਾਂ ਗੁੱਸਾ ਮੰਨਦੀ ਆ, ਇਹਦੇ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਨਾਲੇ ਦੇਖ, ਤੈਂ ਮੈਨੂੰ ਕਿਹਾ ਮੇਰੀ ਕੁੜੀ ਨੂੰ ਮਿਲਣ ਦੇ ਦੋ, ਮੈਂ ਤੈਨੂੰ ਕਿਹਾ ਨਹੀਂ ਵੀ ਤੂੰ ਆ ਜਾ।
ਹਾਂ, 2-2.5 ਮਹੀਨੇ ਬਾਅਦ ਤੁਹਾਨੂੰ ਯਾਦ ਆ ਗਿਆ। ਜਦੋਂ ਦੀ ਮੈਂ ਤੁਹਾਡੀਆਂ ਮਿੰਨਤਾਂ ਕਰ ਰਹੀ ਹੈਗੀ ਵੀ ਮੈਂ ਆਪਦੀ ਧੀ ਨੂੰ ਮਿਲਣਾ, ਆਪਦੀ ਧੀ ਨੂੰ ਮਿਲਣਾ, ਉਦੋਂ ਤਾਂ ਤੁਹਾਨੂੰ ਯਾਦ ਨਹੀਂ ਸੀਗਾ। ਅੱਜ ਤੁਹਾਨੂੰ ਪੈਸਿਆਂ ਦੀ ਲੋੜ ਪੈ ਗਈ ਤਾਂ ਮੇਰੀ ਧੀ ਨੂੰ ਬਿਮਾਰ ਕਰਤਾ ਮਿੰਟ 'ਚ ਹੀ। ਕੀ ਗੱਲ ਹੈ? ਘੱਟੋ ਘੱਟ ਸ਼ਰਮ ਤਾਂ ਕਰ ਲਓ, ਤੁਸੀਂ ਖੁਦ ਇੱਕ ਔਰਤ ਹੋਗੇ, ਔਰਤ ਹੋ ਕੇ ਔਰਤ ਦਾ ਦਰਦ ਹੀ ਨਹੀਂ ਸਮਝ ਸਕਦੇ।
ਮੇਰੀ ਗੱਲ ਸੁਣ ਲੈ ਪ੍ਰੀਤ, ਜੇ ਮੈਂ ਤੇਰਾ ਦਰਦ ਸਮਝਿਆ ਸੀ ਨਾ ਤਾਂ ਹੀ ਮੈਨੂੰ ਪਿੰਡ ਛੱਡਣਾ ਪਿਆ, ਨਹੀਂ ਮੇਰਾ ਵੀ ਉੱਥੇ ਵਧੀਆ ਘਰ-ਬਾਰ ਸੀਗਾ।
ਪਿੰਡ ਵੀ ਮੇਰੇ ਕਰਕੇ ਨਹੀਂ ਛੱਡਿਆ ਹੈਗਾ ਤੁਸੀਂ ਵੀ ਮੇਰੇ ਕਰਕੇ। ਉੱਥੇ ਵੀ ਤੁਹਾਡੇ ਸਾਰੀਆਂ ਗੱਲਾਂ ਦਾ ਪਤਾ, ਤੁਹਾਡੇ ਜਿੰਨੇ ਵੀ ਤੁਸੀਂ ਕੁਛ ਕੀਤੇ ਹੋਏ ਨੇ ਨਾ, ਸਾਰੇ ਕਾਰਨਾਮੇ ਤੁਹਾਡੇ ਪਤਾ ਨੇ। ਪਿੰਡ 'ਚ ਤਾਂ ਤੁਹਾਡੀ ਬੇਇੱਜ਼ਤੀ ਹੋ ਰਹੀ ਹੈ ਉੱਥੇ, ਤਾਂ ਕਰਕੇ ਤਾਂ ਤੁਸੀਂ ਪਿੰਡ ਛੱਡ ਕੇ ਆਏ ਹੋਗੇ। ਇਲਜ਼ਾਮ ਹੁਣ ਤੁਸੀਂ ਮੇਰੇ ਤੇ ਲਾ ਰਹੇ ਹੋ ਵੀ ਹਾਂ ਇਹਨੂੰ ਕਹਿ ਦੋ ਵੀ ਹਾਂ ਭਾਈ ਇਹ ਤਾਂ ਤੇਰੇ ਕਰਕੇ ਤੇਰੀ ਧੀ ਨੂੰ ਸਾਂਭਣ ਵਾਸਤੇ ਸੀ ਇਹ ਕੀਤਾ। ਮੇਰੇ ਤੇ ਕੁਝ ਵੀ ਅਹਿਸਾਨ ਕਰਨ ਦੀ ਲੋੜ ਨਹੀਂ, ਤੁਸੀਂ ਮੇਰੇ ਤੇ ਅਹਿਸਾਨ ਨਹੀਂ ਕਰ ਰਹੇ ਇਹ।
ਇਹ ਤਾਂ ਅੱਗੇ ਅੱਗੇ ਵਧੀ ਜਾਂਦੀ। ਮੈਂ ਤੈਨੂੰ ਐਂ ਕਹਿੰਦੀ ਸੀ, ਤੇਰੀ ਭਾਬੀ ਘਰੇ ਸੀਗੀ?
ਕੋਈ ਵੀ ਘਰੇ ਨਹੀਂ ਸੀਗਾ।
ਫੇਰ ਤੂੰ ਮੇਰੀ ਗੱਲ ਸੁਣ, ਬਾਹਲਾ ਟਾਈਮ ਨਾ ਲਾ, ਕੁੜੀ ਨੂੰ ਮੈਨੂੰ ਫੜਾ ਤੇ ਤੂੰ ਹੁਣ ਜਲਦੀ ਚਲੀ ਜਾ ਘਰ ਨੂੰ। ਫਿਰ ਐਵੇਂ ਜੇ ਘਰੇ ਪਤਾ ਲੱਗ ਗਿਆ ਤੇ ਉਹ ਹੋਰ ਹੀ ਇਹਨਾਂ ਨੇ ਬਾਤ ਦਾ ਬਤੰਗੜ ਬਣਾ ਲੈਣਾ।
ਜਿਹੜਾ ਕੁਝ ਬਣਾਉਣਾ ਨਾ ਉਹਨਾਂ ਨੂੰ ਬਣਾਈ ਜਾਣ ਦੋ। ਨਾਲੇ ਤੁਹਾਡਾ ਤਾਂ ਲਾਲਚ ਪੂਰਾ ਹੋ ਗਿਆ, ਤੁਹਾਨੂੰ ਤਾਂ ਰੁਪਈਏ ਮਿਲ ਗਏ ਨਾ, ਰੁਪਈਆਂ ਨਾਲ ਤੁਹਾਡਾ ਤਾਂ ਢਿੱਡ ਭਰ ਜੂ। ਹੁਣ ਮਹੀਨਾ ਸੌਖੇ ਰਹਿ ਜਾਓਗੇ ਤੁਸੀਂ, ਮਹੀਨੇ ਬਾਅਦ ਫਿਰ ਤੁਹਾਨੂੰ ਮੇਰੀ ਯਾਦ ਆ ਜਾਊਗੀ ਵੀ ਹਾਂ ਉਹਦੀ ਕਮਜ਼ੋਰੀ ਸਾਡੇ ਹੱਥ 'ਚ ਆ ਗਈ, ਕਹਿ ਦਨੇ ਕੁੜੀ ਨੂੰ ਆਹ ਹੋ ਗਿਆ, ਕੁੜੀ ਨੂੰ ਆਹ ਲੈ ਕੇ ਦੇਣਾਗਾ। ਆਹ ਬਹਾਨੇ ਨੇ ਤੁਹਾਡੇ ਕੋਲ ਤਾਂ, ਸਭ ਜਾਣਦੀ ਹਾਂ ਮੈਂ ਹੁਣ ਤੁਹਾਨੂੰ।
ਨਹੀਂ ਪ੍ਰੀਤ, ਤੈਨੂੰ ਨਹੀਂ ਪਤਾ ਫਿਰ ਉੱਥੇ ਲੋਕ ਕਿਵੇਂ ਕਿਵੇਂ ਗੱਲਾਂ ਕਰਨਗੇ। ਤੂੰ ਆਪ ਹੀ ਸਮਝਦਾਰ ਆਂਗੀ, ਅਸੀਂ ਤਾਂ ਤੇਰੇ ਲਈ ਚੰਗਾ ਸੋਚਿਆ ਸੀ, ਪਰ ਹੁਣ ਤੂੰ ਤਾਂ ਐਂ ਬੋਲਦੀ ਆ, ਸਾਨੂੰ ਲਾਹ ਲਾ ਰੱਖੀ ਜਾਂਦੀ ਆ।
ਸਿਰਫ ਲੋਕਾਂ ਕਰਕੇ ਨਾ ਮੈਨੂੰ ਚੁੱਪ ਕਰਕੇ ਬੈਠਣਾ ਪੈ ਰਿਹਾ, ਕਿਉਂਕਿ ਮੈਨੂੰ ਇਹ ਆ ਵੀ ਮੈਂ ਇੱਕ ਕੁਵਾਰੀ ਹੋ ਕੇ ਪ੍ਰੈਗਨੈਂਟ ਸੀ ਤੇ ਇੱਕ ਧੀ ਨੂੰ ਜਨਮ ਦੇ ਚੁੱਕੀ, ਤਾਂ ਕਰਕੇ ਮੈਨੂੰ ਚੁੱਪ ਰਹਿਣਾ ਪੈ ਗਿਆ, ਨਹੀਂ ਮੈਂ ਚੁੱਪ ਨਹੀਂ ਰਹਿਣਾ ਸੀ।
ਚੱਲ ਠੀਕ ਆ, ਹੁਣ ਤੂੰ ਲਿਆ ਬੱਚੇ ਨੂੰ ਮੈਨੂੰ ਫੜਾ, ਤੂੰ ਹੁਣ ਜਾ।
ਨਾ, ਮੈਨੂੰ ਥੋੜਾ ਟਾਈਮ ਰੱਖ ਲੈਣ ਦਿਓ।
ਥੋੜਾ ਟਾਈਮ ਨਹੀਂ, ਇੱਥੇ ਜੇ ਕੋਈ ਆ ਗਿਆ ਨਾ ਫਿਰ ਤੂੰ ਤਾਂ ਚਲੀ ਜਾਏਂਗੀ, ਜਵਾਬ ਮੈਨੂੰ ਦੇਣੇ ਪੈਣੇ ਆਗੇ। ਚੱਲ ਠੀਕ ਆ, ਹੁਣ ਤੂੰ ਜਾ, ਕੋਈ ਦੇਖ ਨਾ ਲਵੇ, ਤੈਨੂੰ ਪਤਾ ਕੰਧਾਂ ਦੇ ਵੀ ਕੰਨ ਹੁੰਦੇ ਨੇ। ਜਾ ਭੱਜ ਜਾ, ਭੱਜ ਜਾ, ਜਾ ਤੂੰ ਪ੍ਰੀਤ ਜਾ।
ਦੇਖ ਲਾ ਕਿੰਨੀ ਲਾਲਚਨ ਹੋ ਰਹੀ ਹੈਗੀ, ਰੁਪਈਏ ਮਿਲ ਗਏ ਤਾਂ ਚੁੱਪ ਕਰ ਗਈ। ਮੈਨੂੰ ਤਾਂ ਇਹ ਸੀ ਵੀ ਇਹ ਮੇਰੇ ਵਾਸਤੇ ਰੱਬ ਬਣ ਕੇ ਆਈ ਆ, ਮੇਰੀ ਧੀ ਨੂੰ ਪਾਲਦੀ ਹੈਗੀ, ਮੇਰੀ ਧੀ ਨੂੰ ਇੱਕ ਨਵੀਂ ਮਾਂ ਮਿਲ ਗਈ। ਪਰ ਨਾ, ਇਹਨੂੰ ਤਾਂ ਸਿਰਫ ਪੈਸਿਆਂ ਤੱਕ ਹੀ ਹੈਗਾ। ਨਾ ਪ੍ਰੀਤ, ਐਂ ਤਾਂ ਇਹ ਤੈਨੂੰ ਵਾਰ-ਵਾਰ ਯੂਜ਼ ਕਰੂਗੀ, ਕਦੇ ਕਿਹੜੀ ਗੱਲ ਪਿੱਛੇ ਬਲੈਕਮੇਲ ਕਰੂ, ਕਦੇ ਕਿਹੜੀ ਗੱਲ ਪਿੱਛੇ। ਇਹਨੂੰ ਤਾਂ ਸਿਰਫ ਰੁਪਈਏ ਚਾਹੀਦੇ ਨੇ, ਪਰ ਮੈਂ ਕਿੰਨਾ ਕੁ ਟਾਈਮ ਇਹਦਾ ਰੁਪਈਏ ਨਾਲ ਢਿੱਡ ਭਰੂੰਗੀ? ਮੈਨੂੰ ਲੱਗਦਾ ਨਾ ਮੈਂ ਆਪਣੀ ਧੀ ਗਲਤ ਹੱਥਾਂ 'ਚ ਦੇਤੀ। ਕਿਵੇਂ ਪਰ ਹੁਣ ਮੈਂ ਆਪਣੀ ਧੀ ਨੂੰ ਕਿਵੇਂ ਲੈ ਕੇ ਆਵਾਂ? ਹੁਣ ਇਹਨੂੰ ਤਾਂ ਪਤਾ ਵੀ ਉਹ ਮੈਂ ਆਪਣੀ ਕੁੱਖੋਂ ਜੰਮੀ ਹੈਗੀ, ਜੇ ਇਹਨੇ ਰੌਲਾ ਪਾਤਾ ਮੇਰਾ ਤਾਂ ਉਹ ਰੱਬ ਵੀ ਬੈਰੀ ਬਣਿਆ ਬੈਠਾ ਗਾ। ਇੱਥੇ ਮੇਰੇ ਨਾਲ ਕੀ ਦੁਸ਼ਮਣੀ ਕੱਢ ਰਿਹਾ ਕਿ ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਤੂੰ ਮੇਰੇ ਨਾਲ ਇਹ ਕੁਝ ਕਰਦਾਗਾ।
ਕਿ ਮਾਰ ਕੇ ਕੱਢੀ ਜਿਹੜੀ ਬਾਰੇ?
ਉਹ ਕੁਛ ਨਹੀਂ ਬੀਬੀ, ਇਹਦਾ ਮੇਰੇ ਨਾਲ ਪੜ੍ਹਦੀ ਸੀ।
ਨਾਲ ਪੜਦੀ ਤੇ ਉਰੇ ਕੀ ਧੱਕੇ ਖਾਣ ਆਈ ਸੀਗੀ?
ਇਹ ਐ ਨਹੀਂ ਬੀਬੀ, ਉਹਦਾ ਕੋਈ ਕੰਮ ਆਈ ਹੋਣੀ ਉਰੇ, ਉਹਨਾਂ ਦੀ ਰਿਸ਼ਤੇਦਾਰੀ ਹੈ ਤੇ ਮੈਨੂੰ ਕਹਿੰਦੀ ਕੋਈ ਸਾਡੀ ਕੋਈ ਪ੍ਰੋਬਲਮ ਜੀ ਸੀ ਪੈਸੇ ਪੂਸਿਆਂ ਦੀ। ਮੈਂ ਕਿਹਾ ਤੂੰ ਉਰੇ ਤੋਂ ਕੰਮ ਕਰ, ਮੈਂ ਕਿਹਾ ਮੇਰਾ ਰਿਸ਼ਤੇ ਵਾਲੇ ਆਉਂਦੇ ਨੇ, ਉਰੇ ਤੂੰ ਬਹਾਨੀ ਮਰਾਏਂਗੇ।
ਤੂੰ ਚੁੱਪ ਕਰ ਜਾ, ਮੇਰੀ ਗੱਲ ਸੁਣ ਲੈ, ਸਾਰੇ ਲੱਛਣਾਂ ਨੂੰ ਜਾਣਦੀ ਆਂ ਤੇਰੇ ਨੂੰ ਮੈਂ, ਆਪਦੇ ਲੱਛਣ ਸੁਧਾਰ ਲੈ, ਤੈਨੂੰ ਮੈਂ ਦੱਸਾਂ ਗੱਲ।
ਇਹ ਬੀਬੀ ਕਿੱਥੇ ਲੱਛਣ ਨੇ?
ਅੱਛਾ, ਤੂੰ ਮੇਰਾ ਪੁੱਤ ਆਂਗਾ, ਮੈਂ ਤੇਰੀ ਮਾਂ ਗੀ, ਮੈਨੂੰ ਸਾਰਾ ਪਤਾ ਤੇਰੀਆਂ ਕਰਤੂਤਾਂ ਦਾ, ਕੀ ਲੱਛਣ ਕਰਦਾ ਫਿਰਦਾ ਤੂੰ, ਛੱਡ ਦੇ ਪੈਂਡਾ ਹੁਣ।
ਸਹੀ ਆ ਬੀਬੀ, ਤੂੰ ਤਾਂ ਉਵੇਂ ਉਹ ਕਰੀ ਜਾਂਦੀ।
ਕਾਹਨੂੰ ਆ ਸਹੀ? ਮੇਰੀ ਗੱਲ ਸੁਣ ਭਾਈ, ਬੰਦੇ ਆਏ ਤੇ ਉਧਰ ਤੇ ਰਿਸ਼ਤੇ ਵਾਸਤੇ।
ਹਾਂ ਫਿਰ ਉਹੀ ਤਾਂ ਮੈਂ ਉਹਨੂੰ ਕਿਹਾ ਵੀ ਮੈਨੂੰ ਰਿਸ਼ਤੇ ਦੇਖਣ ਵਾਲੇ ਆ ਰਹੇ ਨੇ ਭਾਈ, ਮੈਂ ਤੂੰ ਉਰੇ ਨਾ ਆਇਆ ਕਰ।
ਵੀ ਤੂੰ ਘਰ ਵਗ ਜਾ।
ਇਹ ਐ ਨਹੀਂ।
ਹਾਂ, ਪਹਿਲਾਂ ਬੁਲਾ ਲਿਆ ਕਰ ਵੀ ਆ ਜਾ ਆ ਜਾ, ਫਿਰ ਕਹਿੰਦਾ ਕਰ ਵਗ ਜਾ ਵਗ ਜਾ। ਜਾਣਦੇ ਤੂੰ ਜਾਣਦੇ।
ਇਹ ਬੀਬੀ ਮਾਵਾਂ ਪੁੱਤਾਂ ਦੀ ਸਪੋਰਟ ਕਰਦੇ ਨੇ, ਤੂੰ ਪਹਿਲੀ ਮਾਂ ਹੋਏਂਗੀ ਜਿਹੜੀ ਮੈਨੂੰ ਗਾਲਾਂ ਦਿੰਨੀ ਐ।
ਭਾਈ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਗਾਲਾਂ ਤਾਂ ਦਿੰਨੀ ਆ, ਕੱਲ ਨੂੰ ਬਗਿਆਨੀ ਧੀ ਆ ਜੂਗੀ, ਤੂੰ ਫੇਰ ਮੂੰਹ ਮਾਰਿਆ ਕਰੇਂਗਾ ਬਾਹਰੇ, ਹੈ ਮੇਤੋਂ ਨਹੀਂ ਜਰਾ ਜਾਂਦਾ, ਅਗਲੀ ਰੁੱਸ ਕੇ ਪੇਕੇ ਵਗ ਜਾ ਕਰੂਗੀ, ਲੋਕ ਫੇਰ ਤਮਾਸ਼ਾ ਦੇਖਿਆ ਕਰਨਗੇ ਮੇਰੇ ਘਰ ਦਾ।
ਕੋਈ ਨਹੀਂ ਬੀਬੀ, ਕੋਈ ਤਮਾਸ਼ਾ ਦੇਖਦਾ, ਤੂੰ ਟੈਨਸ਼ਨ ਨਾ ਲੈ।
ਤੇ ਜਿਹੜੇ ਬੰਦੇ ਨੂੰ ਨਾ ਆਦਤ ਪੈ ਜੇ ਰੱਸੇ ਚੱਬਣ ਦੀ, ਉਹ ਨਹੀਂ ਜਾਂਦੀ ਹੈਗੀ।
ਬਸ ਤੂੰ ਹਾਂ ਕਰ ਦੇ, ਜਿਹੜਾ ਮਰਜ਼ੀ ਆਓ, ਮੈਨੂੰ ਤਾਂ ਦੇਖਣ ਦੀ ਵੀ ਨੀ ਲੋੜ, ਮੈਂ ਤਾਂ ਦੇਖਦਾ ਵੀ ਨਹੀਂ।
ਕੁੜੀ ਦੇਖਦਾ ਨਹੀਂ?
ਨਾ, ਬਸ ਕੁੜੀ ਸੋਹਣੀ ਹੋਵੇ।
ਦੇਖ ਲਾ ਕਿਤੇ, ਨਾਲੇ ਤਾਂ ਮੈਂ ਕੁੜੀ ਫਿੱਟ ਕਰਿਆ ਵਾਂ ਵੀ ਹਾਂ ਠੀਕ ਆ ਦੇਖਣ ਗਈ, ਤੂੰ ਮਗਰੋਂ ਕਹਦੇ ਤੇਰੇ ਨਾਲ ਤਾਂ ਫਲਾਣੀ ਸੋਹਣੀ ਤੀ, ਤੇਰੇ ਨਾਲ ਧਿਕੜੀ ਸੋਹਣੀ ਤੀ।
ਬਸ ਸੋਹਣੀ ਹੋਵੇ ਕੁੜੀ।
ਦੇਖ ਲਾ ਕਿਤੇ ਬਾਹਰਲੇ ਨੂੰ ਯਾਦ ਕਰੀ ਜਾਵੇਂ।
ਕਿਸੇ ਨੂੰ ਨਹੀਂ ਕਹਿੰਦਾ। ਨਾ ਨਾ ਨਾ, ਸੋਹਣੀ ਹੋਵੇ ਬਸ।
ਸੋਹਣੀ?
ਹਾਂ।
ਤੂੰ ਸੋਹਣਾ, ਤੇਰੀ ਬੁੱਥੀ।
ਹੈ? ਕਹਿਣਾ ਤਾਂ ਨਹੀਂ ਤੀਗਾ, ਲੱਗ ਕੇ ਲੋਕਾਂ ਨੇ ਜਨਾਨੀਆਂ ਨੇ ਟੈਨਸ਼ਨ ਲੈ ਲੈ ਕੇ ਕਿਹਾ ਜਿਹਾ ਕਰਖਿਆ ਮੂੰਹ।
ਚੱਲ ਕੋਈ ਨਾ ਬੀਬੀ।
ਕਦ ਮਰਦੀ ਦੇ ਰਜਾਈ ਚ ਮੂੰਹ ਦੇ ਕੇ ਤੂੰ ਗੱਲਾਂ ਕਰਦਾਗਾ, ਪਤਾ ਨਹੀਂ ਕਿਹਦੇ ਨਾਲ ਤਾਂ ਕਰਦਾ, ਕਿਹਦੇ ਨਾਲ। ਮੋਬਾਈਲ ਦੇ ਟਕ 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 ਕੇ ਹੁੰਦੀ ਹੈਗੀ।
ਤੇ ਹੁਣ ਠੰਡ ਰਜਾਈ ਚ ਲੈਣੀ ਪਊਗਾ ਮੂੰਹ।
ਵੀ ਗੱਲਾਂ ਕਿਹਦੇ ਨਾਲ ਮਾਰਦਾ?
ਕਿਸੇ ਨਾਲ ਨਹੀਂ ਮਾਰਦਾ ਹੈਗਾ, ਉਹ ਤਾਂ ਪਰਸੋਂ ਕੰਪਨੀ ਵਾਲੇ ਨੂੰ ਫੋਨ ਕਰਕੇ ਤਾਂ ਉਹਦਾ ਨੈਟ ਦਾ ਰਿਚਾਰਜ ਮੁੱਕ ਰਿਹਾ ਸੀ ਵਾਈਫਾਈ ਦਾ।
ਪਾਪਾ ਹਾਂ, ਕੰਪਨੀ ਵਾਲੇ ਨਾ ਬੰਦਾ ਬੋਲਦਾ ਹੁੰਦਾ, ਤੀਵੀਂ ਨਹੀਂ ਬੋਲਦੀ ਹੁੰਦੀ।
ਬਈ ਉਹ ਤੀਵੀਆਂ ਵੀ ਰੱਖ ਲਈਆਂ ਨੇ ਅਗਲਿਆਂ ਨੇ।
ਫਿਰ ਤੂੰ ਚੱਲ ਉਹ ਤਾਂ ਕੰਪਨੀ, ਤੇਰੀ ਗੱਲ ਮੰਨੀ, ਕੰਪਨੀ ਵਾਲੀ ਸੀਗੀ, ਤੂੰ ਉਹਨੂੰ ਕੀ ਕਹਿ ਰਿਹਾ ਸੀਗਾ? ਹਾਂ ਪੁੱਤ, ਹਾਂ ਬੁੱਗੇ, ਹਾਂ ਮਿੱਠੀਏ, ਹੈ ਕੰਪਨੀ ਵਾਲੀ। ਚੱਲ ਗੱਲ ਸੁਣ ਵੇ, ਐਂ ਦੱਸ ਮੈਨੂੰ, ਜਿਹੜਾ ਤੈਨੂੰ 10,000 ਆੜਤੀ ਤੋਂ ਫੜ ਕੇ ਲਿਆ ਕੇ ਦਿੱਤਾ ਸੀ, ਉਹ ਕਿੱਥੇ ਗਿਆ?
ਰੇਸ ਸਪਰੇ ਵਾਲੇ ਨੂੰ ਦੇ ਕੇ ਆਇਆ ਆ, ਟੀਕਾ ਭਰਾਇਆ ਸੀ ਮੈਂ ਇਸ ਦੇ 2000 ਰੁਪਇਆ ਉਹਨੂੰ ਦੇ ਕੇ ਆਇਆ, ਮੈਂ ਖਾ ਗਿਆ।
ਮੈਨੂੰ ਨਹੀਂ ਪਤਾ ਤੇਰੇ ਰੇਹ ਸਪਰੇ ਦਾ, ਠੀਕ ਆ? ਮੇਰੇ ਤਾਂ ਸਮਝ ਤੋਂ ਬਾਹਰ ਆ ਗੱਲ। ਨਾ ਮੈਨੂੰ ਐਂ ਦੱਸ, ਬਾਪ ਤਾਂ ਤੇਰਾ ਘਰੇ ਬਿਮਾਰ ਪਿਆਗਾ ਹੈ, ਤੈਨੂੰ ਭੋਰਾ ਸੋਚ ਫਿਕਰ ਨਹੀਂ ਹੈਗੀ, ਨਾਲੇ ਪਾ ਕੇ ਗੂਟ ਬੂਟ ਨਿਕਲ ਜਾਣਾ ਬਾਹਰ ਨੂੰ, ਐ ਨਹੀਂ ਖੇਤੀ ਹੁੰਦੀ ਹੈਗੀ।
ਇਹ ਬੀਬੀ ਹੁਣ ਠੰਡ ਹੈ, ਬੂਟ ਵੀ ਨਾ ਪਾਵਾਂ?
ਵੇ ਬੂਟ ਤਾਂ ਪਾ, ਟਾਈਮ ਸਿਰ ਹੁੰਦੇ ਨੇ ਬੂਟ ਪਾਉਣੇ। ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਨੰਗੇ ਪੈਰੀਂ ਫਿਰਾਂ, ਫੇਰ ਵੀ ਮਾੜੀ ਮੋਟੀ ਕਬੀਲਦਾਰੀ ਕਣੀ ਧਿਆਨ ਮਾਰ, ਤੇਰੇ ਸਿਰ ਤੇ ਕਬੀਲਦਾਰੀ ਆ ਹੁਣ।
ਵੀ ਕੋਈ ਨਾ, ਟੈਨਸ਼ਨ ਨਾ ਲਿਆ ਕਰ, ਤਾਂ ਸਾਰਾ ਕੁਝ ਕਰ ਦੇ।
ਤੂੰ ਤਾਂ ਫੂਕ ਮਾਰ ਕੇ ਰੁਪਈਏ ਡਾਉਣ ਲੱਗ ਰਿਹਾਗਾ, ਐ ਥੋੜੀ ਹੁੰਦਾ ਹੈਗਾ।
ਕੋਈ ਨਾ, ਕਿਤੇ ਨਹੀਂ ਮਾਰਦਾ ਬੀਬੀ, ਤੂੰ ਐ ਕਰ ਰੋਟੀ ਬਣਾ ਲੈ ਕਰ ਜਾ ਕੇ, ਆ ਗਿਆ ਮੈਂ।
ਆ ਜਾ ਖਾ ਲੈ ਰੋਟੀ। ਨਾ ਉਰੇ ਕਾਹਤੋਂ ਬੈਠਾਂਗਾ? ਐਂ ਬੈਠਿਆ ਮੰਜੇ ਤੇ ਜਿਵੇਂ ਬੁੜੀ ਫੂਕ ਕੇ ਆਇਆ ਹੁੰਦਾਗਾ।
ਇਹ ਆ ਗਿਆ, ਗੋਹਾ ਗੋਹਾ ਚੱਕ ਕੇ ਆ ਗਿਆ, ਹਰਾ ਪਾ ਕੇ ਆਉਣਾ ਦੁਪਹਿਰੇ ਦਾ।
ਖੜਾ ਹੋ ਜਾ, ਜਾ ਮੈਂ ਰੋਟੀ ਬਣਾਉਣੀ ਆ।
ਆ ਗਿਆ, ਬਸ ਆ ਗਿਆ, ਤੇਰੀ ਮੰਗਰੀ ਆ ਗਿਆ।
ਹਾਂ ਹੁਣ ਇੱਥੇ ਫੋਨ ਲਾ ਕੇ ਕਿਸੇ ਨਾਲ ਗੱਲਾਂ ਨਾ ਮਾਰੀ ਜਾਈਂ।
ਆ ਫੜ ਫੋਨ ਹੀ ਲੈ ਜਾ, ਲੈ ਫੜ ਜਾ, ਲੈ ਜਾ ਲੈ ਜਾ।
ਹਾਂ ਕੋਈ ਤਸੱਲੀ ਨਹੀਂ ਤੇਰੀ। ਆਹੋ ਆ ਜਾ, ਆ ਜਾ ਛੇਤੀ ਆ ਜਾ।
ਓਹ ਮਾਰੇ ਗਏ ਸੀ ਓਏ ਹੱਥਾਂ, ਸਾਰਾ ਭੇਤ ਖੁੱਲ ਜਾਣਾ ਸੀ, ਹੁਣ ਪਾੜ ਜਾਂਦੇ ਪਾਪੜ ਜੇ। ਬੀਬੀ ਦਾ ਨਹੀਂ ਪਤਾ ਕੀ ਬਣਾਉਂਦੀ ਕੀ ਨਾ, ਡਾਂਗਾ ਵਿੱਚ ਮੇਰੇ ਲਾਉਂਦੀ, ਵਿੱਚੇ ਘੜਦੀ ਉਹਨੂੰ, ਨਾਲੇ ਕੱਲੀ ਕੱਲੀ ਗੱਲ ਕਹਾਉਂਦੀ ਉਹਦੇ ਮੂੰਹੋਂ। ਚੱਲ ਇਹ ਤਾਂ ਛੱਡ, ਨਵੀਂ ਨੂੰ ਕਰਦੇ ਆ ਗੱਲ, ਇਹਨੂੰ ਕਰਦੇ ਮੈਂ, ਤੈਨੂੰ ਵੀ ਪਤਾ ਬੀਬੀ ਫੋਨ ਮੈਂ ਵੀ ਦੂਜਾ ਰੱਖਦਾ। ਉਹ ਕਿੱਥੇ ਰਹਿ ਗਈ? ਆ ਗਿਆ ਇੱਕ ਦਿਮਾਗ। ਹੂੰ
ਹੋਰ ਫਿਰ?
ਠੀਕ ਹੈ ਜੱਟਾ, ਤੂੰ ਦੱਸ।
ਮੈਂ ਤਾਂ ਠੀਕ ਹਾਂ। ਜਿਹੜੀ ਬਾਟੀ ਹੁਣ ਤੂੰ ਧਰਨ ਨੂੰ ਫਿਰਦਾ ਨਾ, ਦੇਖੀ ਕਿਤੇ ਉਲਟੀ ਨਾ ਪੈ ਜੇ ਬਾਜੀ।
ਜਿੱਥੇ ਮੋੜ ਨੇ ਪੈਂਚਰ ਲਾਤੇ ਉੱਥੇ ਬੁਲਬੁਲਾ ਨਹੀਂ ਵੱਜਦਾ।
ਪੈਂਚਰ ਤਾਂ ਸਿਕੰਦਰ ਨੇ ਵੀ ਲਾਈ ਸੀ ਦੁਨੀਆ ਜਿੱਤਣ ਦੇ, ਪਰ ਉਹ ਤੋਂ ਦੁਨੀਆ ਜਿੱਤੀ ਨਹੀਂ ਗਈ।
ਓਏ ਉਹਦਾ ਮਲਾਜ ਹੀ ਫੁੱਦੂ ਬੰਦਿਆਂ ਨਾਲ ਸੀ, ਜੇ ਕਿਤੇ ਮੇਰੇ ਵਰਗੇ ਨਾਲ ਹੁੰਦਾ ਛਾਤੀ ਤੇ ਪੈਸੇ ਵੀ ਰੱਖ ਕੇ ਲੈ ਕੇ ਜਾਂਦਾ ਤੇ ਨਾ ਵੀ ਮਰਦਾ।
ਇੱਕ ਗੱਲ ਦੱਸਾਂ, ਤੈਨੇ ਪਹਿਲਾਂ ਇੱਕ ਦਾ ਖਰਾਬ ਜ਼ਿੰਦਗੀ ਕਰਤੀ, ਜੇ ਹੁਣ ਇਹਦੀ ਕਰਤੀ ਨਾ, ਪਾਪ ਕਿੱਥੇ ਲੇਖੇ ਦੇਂਗਾ?
ਉਹ ਲੇਖੇ ਤੂੰ ਕੀ ਦੇਗਾ ਜਾ ਕੇ ਰੱਬ ਤੇ ਵੀ ਮੈਂ ਕੀ ਕੀਤਾ ਜੱਗ ਤੇ, ਹੁਣ ਮੈਂ ਤਾਂ ਕਹਿ ਦੂੰ।
ਕਿਸੇ ਦੀ ਜ਼ਿੰਦਗੀ ਖਰਾਬ ਕਰਕੇ ਮੋੜ ਸਿਆ ਕੋਈ ਸੁਖੀ ਨਹੀਂ ਬਸਦਾ, ਸਮਝ ਗੱਲ ਨੂੰ। ਸਾਡੇ ਪਿੰਡ ਬੰਦਾ ਸੀ, 11 ਜਨਾਨੀਆਂ ਨੇ ਕੁੱਖਾਂ ਬੰਨਤੀਆਂ, ਇਦੂ ਬਾਅਦ ਦੇ ਵਿੱਚ ਹੁਣ ਅੰਨਾ ਹੋਇਆ ਫਿਰਦਾ, ਅੱਖਾਂ ਤੋਂ ਭੜਕਦਾ ਫਿਰਦਾ ਹੈ।
ਉਹ ਕੋਈ ਨਹੀਂ, ਜਦੋਂ ਉਹ ਹੋਊ ਉਦੋਂ ਦੇਖੀ ਜਾਊ।
ਤੂੰ ਕਾਹਦਾ ਵਿਚਾਰਾ ਹੈ? 11 ਜਨਾਨੀਆਂ ਨੇ ਕੁੱਖਾਂ ਬੰਨ ਕੇ ਟੋਬੇ 'ਚ ਡੇਗਦੀਆਂ ਸੀ, ਮੁੜ ਕੇ ਬੱਚਾ ਨਹੀਂ ਹੋਇਆ ਉਹਨਾਂ ਦੇ, ਹੁਣ ਉਹ ਪਾਪ ਭੁਗਤ ਰਿਹਾ ਹੈ। ਤੈਨੂੰ ਇਹੀ ਗੱਲ ਮੈਂ ਕਹਿਣਾ ਵੀ ਜੇ ਤੂੰ ਕਿਸੇ ਨਾਲ ਪਾਪ ਕਰੇਂਗਾ, ਉਹ ਪਾਪ ਤੂੰ ਭੁਗਤੇਗਾ। ਕਿਸੇ ਦੀ ਜ਼ਿੰਦਗੀ ਨਾ ਖਰਾਬ ਕਰ। ਕਿਸੇ ਦੇ ਜਜ਼ਬਾਤਾਂ ਨਾਲ ਖੇਡਣਾ ਬਹੁਤ ਔਖੀ ਗੱਲ ਹੈ। ਜੇ ਕੋਈ ਤੇਰੇ ਜਜ਼ਬਾਤਾਂ ਨਾਲ ਖੇਡੇ, ਤੇਰੇ ਕਿਹੜਾ ਯਾਰ ਦਿਲ ਨਹੀਂ ਲੱਗਿਆ?
ਓਏ ਮੈਨੂੰ ਜ਼ਿਆਦੇ ਮੱਤਾਂ ਨਾ ਦੇ, ਹਲੇ ਤਾਂ ਪੱਟਾਂ 'ਚ ਜਾਨ ਹੈ ਜਾਨ, ਹਲੇ ਤਾਂ 1035 ਦਾ ਰਿਕਾਰਡ ਤੋੜਨਾ ਹੈ। ਇਹ ਤਾਂ ਹਲੇ ਹੈਗੀ ਹੈ 7ਵੀਂ 8ਵੀਂ ਹੈ।
ਸੱਤਵੀਂ ਅੱਠਵੀਂ ਤਾਂ ਹੈਗੀ ਐ, ਦੇਖੀ ਕਿਤੇ ਇਹ ਲਾਸਟ ਨਾ ਰਹਿ ਜੇ। ਗੇਮਰ ਜਨਾਨੀ ਹੈ ਇਹ ਪੂਰੀ ਟੌਪ ਦੀ, ਤੇਰੇ ਵਰਗੇ ਬਹੁਤ ਕੀਲ ਕੇ ਡੇਗੇ ਨੇ, ਫਿਰ ਕੋਈ ਫਾਇਦਾ ਹੈ? ਐ ਨੀਮਾ ਹੋ ਕੇ ਲੱਤ ਮਾਰੂ ਤੇਰੇ, ਫਿਰ ਤੂੰ ਮੂੰਹ ਸਵਾਰੇਂਗਾ ਮੈਂ ਉੱਠ ਕੇ, ਕੋਈ ਫਾਇਦਾ ਉਹ ਗੱਲਾਂ 'ਚ?
ਓਏ ਉਹ ਟਾਈਮ ਗਿਆ, ਅੱਜ ਦੇ ਟਾਈਮ 'ਚ ਤਾਂ ਪੂਰਾ ਚਰਚ ਹੈ।
ਓਏ ਉਹ ਭੋਲੀ ਸੀ, ਤੇਰੀ ਜ਼ਿੰਦਗੀ ਤਾਂ ਬਚ ਗਈ, ਜੇ ਕਿਤੇ ਉਹ ਚਲਾਕ ਹੁੰਦੀ ਮੋਟਰਸਾਈਕਲ ਤੇਰੇ ਕਰਾ ਕੇ ਪਰਚਾ ਅੰਦਰ ਡਿੱਗਿਆ ਹੁੰਦਾ।
ਉਹ ਕਿਹੜੀਆਂ ਗੱਲਾਂ ਕਰਦਾ ਹੈ, ਜਿਹੜੀ ਜਨਾਨੀ ਕਹਿੰਦੀ ਮੈਂ ਅੱਖਾਂ ਭਰ ਕੇ ਦੇਖ ਲਾਂ, ਉਹਦੀ ਕੁੱਖ ਹਰੀ ਹੋ ਜਾਂਦੀ ਹੈ।
ਦੇਖੀ ਕਿਤੇ ਤੇਰੀ ਕੁੱਖ ਵੀ ਨਾ ਹਰੀ ਕਰਦਾ ਨਾ, ਜਦੋਂ ਪਟੇ ਪੈਂਦੇ ਨਾ ਮੋੜ ਸਿਆਂ ਬਹੁਤ ਔਖਾ ਹੁੰਦਾ ਹੈ।
ਕੋਈ ਨਹੀਂ, ਲਾਇਸੈਂਸ ਬਣਨ 'ਚ 5-7 ਦਿਨ ਰਹਿ ਗਏ।
ਮੈਂ ਤੈਨੂੰ ਇੱਕ ਗੱਲ ਕਹਿਣਾ, ਦੇਖ ਕਰਨੀ ਤੈਨੇ ਆਪਦੀ ਮੰਨਦੀ ਹੈ, ਉਹ ਨਰਮ ਸੀ ਕੁੜੀ, ਚੱਲ ਗਿਆ ਠੀਕ ਹੈ, ਬਾਲੀ ਚਲਾਕੀ ਥਾਵੇਂ ਜੇ ਅੱਗੇ ਚਲਾਕ ਨੂੰ ਚਲਾਕ ਟੱਕਰ ਦੇ ਨਾ, ਤੈਨੇ ਕਹਾਣੀ ਦੀ ਗੱਲ ਸੁਣੀ ਨਹੀਂ ਸਿਆਣਿਆਂ ਦੀ, ਕਹਿੰਦਾ ਖੁੰਡ ਨੂੰ ਖੁੰਡ 100 ਖੋ ਤੋਂ ਟੱਕਰਦਾ ਹੈ।
ਮੱਤਾਂ ਨਾ ਦੇ, ਟਾਈਮ ਦੇਖੀ।
ਚੱਲ ਵਗ ਜਾ।
ਮੁਲੀਆਂ ਮਾਲੀਆਂ ਤਾਂ ਵਧੀਆ ਹੋ ਰੱਖੀਆਂ ਨੇਗੀਆਂ।
ਰੀਤਾ।
ਰਾਹੁਲ।
ਰਾਹੁਲ ਨੂੰ ਹਜੇ ਵੀ ਯਾਦ ਕਰਦੀ ਆ ਤੂੰ? ਤੇਰੇ ਨਾਲ ਇੰਨਾ ਕੁਝ ਹੋ ਗਿਆ।
ਗੁਰੇ, ਗੱਲਾਂ ਨੂੰ ਥੋੜੂ ਕੋਈ ਭੁੱਲ ਸਕਦਾਗਾ। ਨਾਲੇ ਮੈਂ ਰਾਹੁਲ ਨੂੰ ਪਿਆਰ ਕੀਤਾ ਸੀ, ਮੈਨੂੰ ਕਿਆ ਪਤਾ ਸੀ ਵੀ ਉਹ ਮੈਨੂੰ ਐ ਅੱਧ ਵਿਚਾਲੇ ਛੱਡ ਕੇ ਜਾਊਗਾ।
ਨਾਲੇ ਤੂੰ ਇੱਕ ਗੱਲ ਦਾ ਜਿਗਰਾ ਰੱਖੇਂਗੀ ਹੁਣ?
ਜਿਗਰਾ ਕਾਹਦਾ ਰੱਖਣਾ ਹੁਣ, ਜਿਗਰਾ ਤਾਂ ਉਹਨੇ ਸਾਰਾ ਤੋੜ ਕੇ ਰੱਖਤਾ। ਖੁਸ਼ ਨਹੀਂ ਹੈਗਾ ਮੇਰੇ ਲਈ ਹੁਣ, ਨਾ ਮੈਂ ਹੁਣ ਬਹੁਤਾ ਕੁਝ ਸੁਣ ਸਕਦੀ ਹਾਂ। ਜੇ ਉਹਦੀ ਕੋਈ ਗੱਲ ਆ ਤਾਂ ਪਲੀਜ਼ ਇੱਥੇ ਹੀ ਬੰਦ ਕਰ ਦੇ, ਮੈਨੂੰ ਨਾ ਦੱਸੀ।
ਉਹਦੀ ਗੱਲ ਤਾਂ ਹੈਗੀ ਐ, ਪਰ ਤੂੰ ਜਿਗਰਾ ਰੱਖ ਗੱਲ ਸੁਣਨ ਵਾਸਤੇ। ਰੱਖੇਂਗੀ ਜਿਗਰਾ?
ਕਿਵੇਂ ਸੁਣਾ ਉਹਦੀਆਂ ਗੱਲਾਂ? ਇੰਨਾ ਕੁਛ ਰਾਹੁਲ ਮੇਰੇ ਨਾਲ ਕਰਕੇ ਗਿਆ, ਹਜੇ ਵੀ ਤੈਨੂੰ ਲੱਗਦਾ ਫਿਰ ਮੈਂ ਉਹਦੀਆਂ ਗੱਲਾਂ ਕਰੂੰਗੀ? ਚੱਲ ਵੈਸੇ ਗੱਲ ਕੀ ਆ?
ਉਹਨੇ ਆਪਣੇ ਪਿੰਡ ਦੇ ਨਾਲ ਵਾਲੀ ਕੁੜੀ ਫਸਾ ਰੱਖੀ ਇੱਕ।
ਕੌਣ ਹੈ?
ਹੈਗੀ ਆ ਆਪਣੇ ਪਿੰਡ ਦੇ ਨਾਲ ਦੀ, ਨਾਲੇ ਆਪਣੇ ਨਾਲੇ ਪੜ੍ਹਦੀ ਹੁੰਦੀ ਸੀ। ਚਰਨੋਂ ਨਹੀਂ ਹੈਗੀ? ਜਾਣਦੀ ਹੈ ਚਰਨੋਂ ਨੂੰ?
ਜਿਹੜੀ ਆਪਣੇ ਤੋਂ ਇੱਕ ਕਲਾਸ ਅੱਗੇ ਹੈ?
ਹਾਂ ਉਹ।
ਉਹਦੀ ਜ਼ਿੰਦਗੀ ਖਰਾਬ ਕਰਨ ਲੱਗਿਆ ਹੁਣ ਉਹ।
ਇਹ ਰਾਹੁਲ ਇੰਨਾ ਗਿਰਿਆ ਹੋਇਆ ਕਿਉਂ ਆਗਾ? ਘੱਟੋ ਘੱਟ ਐਂ ਤਾਂ ਸੋਚ ਲੈ, ਪਹਿਲਾਂ ਮੇਰੀ ਜ਼ਿੰਦਗੀ ਖਰਾਬ ਕਰਤੀ, ਮੈਨੂੰ ਇੰਨੀਆਂ ਮੁਸੀਬਤਾਂ 'ਚ ਪਾ ਕੇ, ਤੇ ਹੁਣ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਖਰਾਬ ਕਰ ਰਿਹਾ।
ਪ੍ਰੀਤ, ਉਹਦਾ ਕੰਮ ਹੀ ਇਹੀ ਹੈ। ਪਹਿਲਾਂ ਤੂੰ ਨਹੀਂ ਸਮਝੀ, ਹੁਣ ਉਹ ਫਸਾ ਲਈ ਵਿਚਾਰੀ ਭੋਲੀ।
ਯਾਰ, ਤੂੰ ਇੱਕ ਵਾਰ ਚਰਨ ਨੂੰ ਤੂੰ ਵੀ ਤਾਂ ਸਮਝਾ ਸਕਦਾਂਗਾ ਤੂੰ।
ਕੀ ਸਮਝਾਵਾਂ ਪ੍ਰੀਤ? ਪਹਿਲਾਂ ਤੈਨੂੰ ਸਮਝਾ ਸਮਝਾ ਕੇ ਜ਼ੋਰ ਲਾ ਲਿਆ, ਉਦੋਂ ਤੂੰ ਨਹੀਂ ਸਮਝੀ, ਹੁਣ ਉਹਨੂੰ ਕਿਵੇਂ ਸਮਝਾਵਾਂ ਮੈਂ? ਉਹਨੂੰ ਤਾਂ ਪਿਆਰ 'ਚ ਅੰਨੀ ਹੋਈ ਹੈ ਤਾਂ।
ਕੀ ਕਰੀਏ, ਉਹ ਜਾਲ ਹੀ ਇੰਨੀ ਚੰਗੀ ਤਰ੍ਹਾਂ ਫਸਾਉਂਦਾ ਵੀ ਬੰਦੇ ਨੂੰ ਦੂਜੇ ਬੰਦੇ ਦੀ ਗੱਲ ਸੁਣਨ ਤੇ ਮਜਬੂਰ ਕਰ ਦਿੰਦਾ। ਦਿਲ ਹੀ ਨਹੀਂ ਕਰਦਾ ਵੀ ਹਾਂ ਉਹ ਕਿਸੇ ਦੇ ਹੋਰ ਦੇ ਉੱਤੇ ਸੱਚਾਈ।
ਇੱਕ ਗੱਲ ਹੋਰ, ਇੱਕ ਗੱਲ ਪ੍ਰੀਤ ਤੈਨੂੰ ਹੋਰ ਦੱਸਦਾ, ਆ ਦੇਖ ਉਹਦੀ ਵੀਡੀਓ ਪਾਰਕ 'ਚ ਕਿਵੇਂ ਬੈਠੇ ਦੇਖੀ। ਇਹ ਮੈਂ ਸਬੂਤ ਲਿਆਇਆ, ਮੈਂ ਤੈਨੂੰ ਯਕੀਨ ਹੋ ਜਾਊਗਾ।
ਯਾਰ, ਕਿੰਨਾ ਗਿਰਿਆ ਹੋਇਆ ਇਨਸਾਨ ਹੈ। ਜੇ ਇਹਦੀ ਆਪਦੀ ਭੈਣ ਹੁੰਦੀ, ਇਹ ਆਪਦੀ ਭੈਣ ਨਾਲ ਇਹ ਕੁਛ ਹੋਣ ਦੇ ਦਿੰਦਾ? ਪਹਿਲਾਂ ਮੇਰੀ ਜ਼ਿੰਦਗੀ ਖਰਾਬ ਕੀਤੀ, ਹੁਣ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਖਰਾਬ ਕਰ ਰਿਹਾ। ਕੀ ਕਰਾਂ?
ਕੋਈ ਗੱਲ ਨਹੀਂ ਪ੍ਰੀਤ, ਤੇਰੀ ਤਾਂ ਕਰਤੀ ਕਰਤੀ, ਹੁਣ ਆਪਾਂ ਉਹਦੀ ਚਰਨੋਂ ਦੀ ਜ਼ਿੰਦਗੀ ਖਰਾਬ ਨਹੀਂ ਹੋਣ ਦਿੰਦੇ।
ਪਰ ਹੁਣ ਇਹਦੇ ਵਿੱਚ ਮੈਂ ਕੀ ਕਰ ਸਕਦੀ ਹਾਂ? ਉਹਨੇ ਕਿਹੜਾ ਮੇਰੇ ਤੇ ਯਕੀਨ ਕਰਨਾ? ਤੈਨੂੰ ਪਤਾ ਰਾਹੁਲ ਕੋਈ ਛੋਟਾ ਮੋਟਾ ਬੰਦਾ ਨਹੀਂ, ਮਾਸਟਰਮਾਈਂਡ ਹੈ। ਉਹ ਨਾ ਬੰਦੇ ਦੇ ਦਿਮਾਗ ਦੇ ਵਿੱਚ ਬਿਠਾ ਦਿੰਦਾ ਵੀ ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੇਰੇ ਲਈ ਆਹ ਕਰ ਦੂੰ, ਤੇਰੇ ਲਈ ਉਹ ਕਰ ਦੂੰ। ਤੈਨੂੰ ਲੱਗਦਾ ਸਾਹਮਣੇ ਵਾਲੀ ਕੁੜੀ ਯਕੀਨ ਕਰੂਗੀ?
ਤੂੰ ਮੇਰੀ ਗੱਲ ਸੁਣ, ਚਰਨੋਂ ਨੂੰ ਤੂੰ ਸਮਝਾਈ ਤਰੀਕੇ ਨਾਲ।
ਗੁਰੀ, ਸਮਝਾਉਣ ਦੀ ਤਾਂ ਤੈਂ ਵੀ ਮੈਨੂੰ ਬਹੁਤ ਕੋਸ਼ਿਸ਼ ਕੀਤੀ ਸੀ ਵੀ ਰਾਹੁਲ ਮੁੰਡਾ ਸਹੀ ਨਹੀਂਗਾ। ਮੈਂ ਕਿੰਨਾ ਕੁ ਸਮਝੀ ਤੇਰੀਆਂ? ਮੈਂ ਉਦੋਂ ਰਾਹੁਲ ਦੇ ਪਿਆਰ ਚ ਅੰਨੀ ਹੋਈ ਪਈ ਸੀ ਨਾ, ਮੈਨੂੰ ਪਤਾ ਵੀ ਨਹੀਂ ਉਹ ਕਰਦਾ।
ਪਰ ਤੂੰ ਇਹ ਗੱਲ ਦੀ ਗੌਰ ਰੱਖੀ, ਚਰਨੋਂ ਨੂੰ ਸਮਝਾ ਦੀ, ਠੀਕ ਹੈ ਪ੍ਰੀਤ? ਉਹਦੀ ਜ਼ਿੰਦਗੀ ਆਪਾਂ ਬਰਬਾਦ ਨਹੀਂ ਦੇਖਦੇ।
ਕੋਈ ਗੱਲ ਨਹੀਂ।
ਚੰਗਾ।
ਕਿਵੇਂ ਸਮਝਾਉਂ ਹੁਣ ਚਰਨੋਂ ਨੂੰ ਮੈਂ? ਲੱਗਦਾ ਕਿਸੇ ਨੂੰ ਹੁਣ ਮੇਰੀਆਂ ਗੱਲਾਂ ਸੁਣੂਗੀ। ਪਰ ਇਹ ਤਾਂ ਹੈ ਪ੍ਰੀਤ, ਤੇਰੀ ਤਾਂ ਉਹਨੇ ਜ਼ਿੰਦਗੀ ਖਰਾਬ ਕਰਤੀ, ਤੂੰ ਕਿਸੇ ਹੋਰ ਕੁੜੀ ਦੀ ਕਿਵੇਂ ਜ਼ਿੰਦਗੀ ਖਰਾਬ ਕਰਨ ਦੇ ਦੇਂਗੀ? ਰਾਹੁਲ ਨੂੰ ਸਭ ਪਤਾ ਦਬਾਉਣਾ ਹੀ ਪੈਣਾ। ਐਵੇਂ ਥੋੜੂ ਉਹ ਸਮਝੂਗਾ। ਐ ਤਾਂ ਉਹਨੇ ਗੁੱਡੀਆਂ ਪਟੋਲਿਆਂ ਵਾਲਾ ਕੰਮ ਕਰ ਰੱਖਿਆ। ਨਵੀਂ ਗੁੱਡੀ ਖਰੀਦੀ, ਯੂਜ਼ ਕੀਤਾ, ਸੁੱਟਤਾ, ਹੋਰ ਨਵੀਂ ਖਰੀਦ ਲਈ ਬਾਜ਼ਾਰ ਚੋਂ। ਐ ਨੀ ਕੁੜੀਆਂ ਮਿਲਦੀਆਂ ਹੁੰਦੀਆਂ ਜਿਵੇਂ ਉਹ ਕੁੜੀਆਂ ਨੂੰ ਯੂਜ਼ ਕਰਕੇ ਸੁੱਟਦਾ।